ਦੇਖੋ ਕੱਲ ਕਿ ਜਿਹੜੀ ਕੰਪਲੇਂਟ ਹੈ ਮੇਰੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਵਿਰੋਧੀਆਂ ਵੱਲੋਂ ਦਿੱਤੀ ਗਈ ਹੈ ਖਾਸ ਕਰਕੇ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਦੇ ਇਸ਼ਾਰੇ ਤੇ ਕੰਪਲੇਂਟ ਹੋਈ ਹੈ ਤੇ ਇਸ ਕੰਪਲੇਂਟ ਦੇ ਵਿੱਚ ਸ਼ਿਕਾਇਤ ਕਰਤਾ ਦੀ ਮੁੱਖ ਮੰਗ ਇਹ ਹੈ ਕਿ ਅਰਸ਼ਦੀਪ ਸਿੰਘ ਕਲੇਰ ਨੂੰ ਤਰਨਤਾਰਨ ਦੀ 22 ਇਲੈਕਸ਼ਨ ਦੇ ਵਿੱਚ ਬੈਨ ਕੀਤਾ ਜਾਵੇ ਮਤਲਬ 11 ਨਵੰਬਰ ਤੱਕ ਮੇਰੀ ਜਿਹੜੀ ਐਂਟਰੀ ਹੈ ਉਹ ਤਰਨਤਾਰਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਔਰ ਅੱਗੇ ਸ਼ਿਕਾਇਤ ਕਰਤਾ ਹੈ ਕਿ ਜੋ ਝੂਠ ਲਿਖ ਰਹੇ ਨੇ ਉਹ ਕਹਿੰਦੇ ਸੀ ਜਗ੍ਹਾ-ਜਗ੍ਹਾ ਤੇ ਜਾ ਕੇ ਮੈਂ ਜਨਸਭਾਵਾਂ ਕਰ ਰਿਹਾ ਹਾਂ ਤੇ ਲੋਕਾਂ ਨੂੰ ਭੜਕਾ ਰਿਹਾ ਜਿਹਦੇ ਨਾਲ ਤਰਨ-ਤਰਨ ਦੀ ਅਮਨ-ਸ਼ਾਂਤੀ ਭੰਗ ਹੋ ਰਹੀ ਹੈ ਪਰ ਸਵਾਲ ਤਾਂ ਇਹ ਉੱਠਦਾ ਕਿ ਮੈਂ ਤਾਂ ਹਲੇ ਤਰਨ-ਤਰਨ ਚੋਣ ਪ੍ਰਚਾਰ ਲਈ ਗਿਆ ਹੀ 1 ਨਵੰਬਰ ਤੋਂ ਜਿਹੜਾ ਮੇਰਾ ਸ਼ਡਿਊਲ ਹੈ ਕਿਉਂਕਿ ਪਾਰਟੀ ਦੀ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਹੈ ਉਹਦੇ ਵਿੱਚ ਮੇਰਾ ਨਾਂ ਹੈ ਤੇ 1 ਨਵੰਬਰ ਨੂੰ ਮੈਂ ਉੱਥੇ ਜਾ ਕੇ ਪ੍ਰਚਾਰ ਚੁਕ ਕਰਨਾ ਤੇ ਸਰਕਾਰ ਦੇ ਵਿੱਚ ਇਹ ਜਿਹੜੀ ਘਬਰਾਹਟ ਹੈ ਇਹ ਘਬਰਾਹਟ ਸਰਕਾਰ ਦੀ ਹਾਰ ਨੂੰ ਦਿਖਾਉਂਦੀ ਹੈ ਸਰਕਾਰ ਵਿਰੋਧੀ ਤਰ੍ਹਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ ਕਿਉਂਕਿ ਸਰਕਾਰ ਉਥੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਕਰ ਰਹੀ ਹੈ ਅਫਸਰ ਉਥੇ ਧੱਜੀਆਂ ਉਡਾਰੇ ਨੇ ਜਿਹਦੀ ਲਗਾਤਾਰ ਅਸੀਂ ਮੁੱਖ ਚੋਣ ਅਫਸਰ ਨੇ ਜਿਹੜੇ ਸਿਬੰਜੀਤ ਸਾਹਿਬ ਉਹਨਾਂ ਨੂੰ ਵੀ ਸ਼ਿਕਾਇਤ ਕਰ ਰਹੇ ਆ ਕਿ ਕਿਸ ਤਰੀਕੇ ਉਥੇ ਆਪਣੇ ਚਾਹਤੇ ਅਫਸਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਤੇ ਪਰਚੇ ਦਿੱਤੇ ਜਾ ਰਹੇ ਨੇ ਔਰ ਇਸ ਹੱਦ ਤੱਕ ਸਰਕਾਰ ਵਿੱਚ ਡਿੱਗੀ ਹੈ ਕਿ ਜਿਹੜੀ ਕੈਂਡੀਡੇਟ ਦੀ ਬੇਟੀ ਹੈ ਕੰਚਨਪ੍ਰੀਤ ਕੌਰ ਜੀ ਤੁਸੀਂ ਦੇਖੋ ਵੀ ਲੜਾਈ ਮਰਦਾ ਵਾਲੀ ਹੋਣੀ ਚਾਹੀਦੀ ਹੈ ਧੀਆਂ ਪੈਣਾ ਤੇ ਕੌਣ ਪਰਚੇ ਦਿੰਦਾ ਉਹ ਪਰਚੇ ਤੱਕ ਦਿੱਤੇ ਜਾ ਰਹੇ ਨੇ ਤੇ ਫਿਰ ਇਹ ਬੋਕਸ ਕੰਪਲੇਂਟਾਂ ਕਰਕੇ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਦਬਾ ਲੈਣਗੇ ਮੈਂ ਅੱਜ ਇੱਕ ਵੱਖਰੀ ਚਿੱਠੀ ਲਿਖ ਕੇ ਚੀਫ ਇਲੈਕਟੋਰਲ ਪੰਜਾਬ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਐਸੇ ਜਿਹੜੇ ਝੂਠੀਆਂ ਕੰਪਲੇਂਟਾਂ ਕਰਨ ਵਾਲੇ ਲੋਕ ਨੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਪੰਜਾਬ ਪੁਲਿਸ ਦਾ ਪ੍ਰੋਟੈਕਟਿਵ ਹਾਂ ਲੁਕ ਚਪਕੇ ਨਹੀਂ ਮੈਂ ਤਰਨ ਤਰਨ ਜਾਣਾ ਜਿੱਦਾਂ ਜਾਊਂਗਾ ਦੱਸ ਕੇ ਜਾਊਂਗਾ ਔਰ ਆਪਣੇ ਪਾਰਟੀ ਦੇ ਕੈਂਡੀਡੇਟ ਲਈ ਮੈਂ ਪ੍ਰਚਾਰ ਕਰਨਾ ਤੇ ਉਸ ਪ੍ਰਚਾਰ ਦੀਏ ਸਾਨੂੰ ਕੋਈ ਵੀ ਰੋਕ ਸਕਦਾ ਸੋ ਇਹ ਜਿਹੜੀਆਂ ਕੰਪਲੇਂਟਾਂ ਇਹ ਲੋਕ ਕਰ ਰਹੇ ਨੇ ਇਹ ਆਪਣੀ ਹਾਰ ਨੂੰ ਕਬੂਲ ਕੇ ਇਹ ਦਰਸਾ ਰਹੇ ਨੇ ਕਿ ਕਿੰਨੀ ਫਰਸਟ੍ਰੇਸ਼ਨ ਇਹ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਨੂੰ ਲੈ ਕੇ ਹੈ ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਰੰਦਾਵਾ ਜੀ ਜਿਹੜੇ ਧਰਮੀ ਫੌਜੀਆਂ ਦਾ ਪਰਿਵਾਰ ਹੈ ਉਹਨਾਂ ਨੂੰ ਜੋ ਪਿਆਰ ਮਿਲ ਰਿਹਾ ਇਹ ਉਹਦੀ ਖਬਰਾਟ ਹੈ ਤੇ ਜੋ ਸਰਦਾਰ ਸੁਪੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਦੇ ਲੋਕ ਭਰੋਸਾ ਜਤਾ ਰਹੇ ਨੇ ਕਿਉਂਕਿ ਪੰਜਾਬ ਹੁਣ ਕੋਈ ਐਕਸਪੈਰੀਮੈਂਟ ਨਹੀਂ ਚਾਹੁੰਦਾ ਪੰਜਾਬ ਹੁਣ ਉਹ ਲੀਡਰਸ਼ਿਪ ਚਾਹੁੰਦਾ ਜਿਹੜੀ ਕਿ ਪੰਜਾਬ ਦੀ ਤਰੱਕੀ ਕਰੇ ਖੁਸ਼ਹਾਲੀ ਕਰੇ ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਬਹਾਲੀ ਹੋਵੇ ਔਰ ਇੰਡਸਟਰੀ ਆਵੇ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਖੇਡਾਂ ਦੇ ਜਿਹੜੇ ਉਰੇ ਕੱਪ ਹੋਣ ਤੇ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ ਉਹ ਹੈ ਸ਼ਸਮਨੀ ਅਕਾਲੀ ਦਲ ਸੋ ਕੋਈ ਵੀ ਐਸੀਆਂ ਜਿਹੜੀਆਂ ਝੂਠੀਆਂ ਕੰਪਲੇਂਟਾਂ ਨੇ ਉਹਨਾਂ ਤਰਨ ਤਰਨ ਜਾਣ ਤੋਂ ਰੋਕ ਸਕਦੀਆਂ ਨੇ ਨਾ ਲੋਕਾਂ ਦੀ ਆਵਾਜ਼ ਚੱਕਣ ਤੋਂ ਰੋਕ ਸਕਦੀਆਂ ਨੇ ਨਾ ਪਾਰਟੀ ਦੇ ਕੈਂਡੀਡੇਟ ਦਾ ਪ੍ਰਚਾਰ ਕਰਨ ਤੋਂ ਰੋਕ ਸਕਦੀਆਂ। ਕਿ ਜਿਹੜੀ ਕੰਪਲੇਂਟ ਹੈ ਮੇਰੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਵਿਰੋਧੀਆਂ ਵੱਲੋਂ ਦਿੱਤੀ ਗਈ ਹੈ ਖਾਸ ਕਰਕੇ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਦੇ ਇਸ਼ਾਰੇ ਤੇ ਕੰਪਲੇਂਟ ਹੋਈ ਹੈ ਤੇ ਇਸ ਕੰਪਲੇਂਟ ਦੇ ਵਿੱਚ ਸ਼ਿਕਾਇਤਕਰਤਾ ਦੀ ਮੁੱਖ ਮੰਗ ਇਹ ਹੈ ਕਿ ਅਰਸ਼ਦੀਪ ਸਿੰਘ ਕਲੇਰ ਨੂੰ ਤਰਨ ਤਰਨ ਦੀ 22 ਇਲੈਕਸ਼ਨ ਦੇ ਵਿੱਚ ਬੈਨ ਕੀਤਾ ਜਾਵੇ। ਮਤਲਬ 11 ਨਵੰਬਰ ਤੱਕ ਮੇਰੀ ਜਿਹੜੀ ਐਂਟਰੀ ਹੈ ਉਹ ਤਰਨਤਾਰਨ ਦੇ ਵਿੱਚ ਨਹੀਂ ਹੋਣੀ ਚਾਹੀਦੀ। ਔਰ ਅੱਗੇ ਸ਼ਿਕਾਇਤ ਕਰਤਾ ਹੈ ਕਿ ਜਿਹੜੇ ਝੂਠ ਲਿਖ ਰਹੇ ਨੇ ਉਹ ਕਹਿੰਦੇ ਕਿ ਜਗ੍ਹਾ-ਜਗ੍ਹਾ ਤੇ ਜਾ ਕੇ ਮੈਂ ਜਨਸਭਾਵਾਂ ਕਰ ਰਿਹਾ ਹਾਂ ਤੇ ਲੋਕਾਂ ਨੂੰ ਭੜਕਾ ਰਿਹਾ ਜਿਸ ਦੇ ਨਾਲ ਤਰਨਤਾਰਨ ਦੀ ਅਮਨ ਸ਼ਾਂਤੀ ਭੰਗ ਹੋ ਰਹੀ। ਪਰ ਸਵਾਲ ਤਾਂ ਇਹ ਉੱਠਦਾ ਕਿ ਮੈਂ ਤਾਂ ਹਲੇ ਤਰਨਤਾਰਨ ਚੋਣ ਪ੍ਰਚਾਰ ਲਈ ਗਿਆ ਹੀ ਨਹੀਂ। 1 ਨਵੰਬਰ ਤੋਂ ਜਿਹੜਾ ਮੇਰਾ ਸ਼ਡਿਊਲ ਹੈ ਕਿਉਂਕਿ ਪਾਰਟੀ ਦੀ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਹੈ ਉਹਦੇ ਵਿੱਚ ਮੇਰਾ ਨਾਂ ਹੈ ਤੇ 1 ਨਵੰਬਰ ਨੂੰ ਮੈਂ ਉੱਥੇ ਜਾ ਕੇ ਪ੍ਰਚਾਰ ਸ਼ੁਰੂ ਕਰਨਾ ਤੇ ਸਰਕਾਰ ਦੇ ਵਿੱਚ ਇਹ ਜਿਹੜੀ ਘਬਰਾਹਟ ਹੈ ਇਹ ਘਬਰਾਹਟ ਸਰਕਾਰ ਦੀ ਹਾਰ ਨੂੰ ਦਿਖਾਉਂਦੀ ਹੈ ਸਰਕਾਰ ਵਿਰੋਧੀ ਤਰ੍ਹਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ ਕਿਉਂਕਿ ਸਰਕਾਰ ਉੱਥੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਕਰ ਰਹੀ ਹੈ ਅਫਸਰ ਉੱਥੇ ਧਜੀਆਂ ਉਦਾਰੇ ਨੇ ਜਿਹਦੀ ਲਗਾਤਾਰ ਅਸੀਂ ਮੁੱਖ ਚੋਣ ਅਫਸਰ ਨੇ ਜਿਹੜੇ ਸਿਬਨਜੀਤ ਸਾਹਿਬ ਉਹਨਾਂ ਨੂੰ ਵੀ ਸ਼ਿਕਾਇਤ ਕਰ ਰਹੇ ਆ ਕਿ ਕਿਸ ਤਰੀਕੇ ਉਥੇ ਆਪਦੇ ਚਿਹਤੇ ਅਫਸਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਤੇ ਪਰਚੇ ਦਿੱਤੇ ਜਾ ਰਹੇ ਨੇ ਔਰ ਇਸ ਹੱਦ ਤੱਕ ਸਰਕਾਰ ਵਿੱਚ ਡਿੱਗੀ ਹੈ ਕਿ ਜਿਹੜੀ ਕੈਂਡੀਡੇਟ ਦੀ ਬੇਟੀ ਹੈ ਕੰਚਨਪ੍ਰੀਤ ਕੌਰ ਜੀ ਤੁਸੀਂ ਦੇਖੋ ਵੀ ਲੜਾਈ ਮਰਦਾ ਵਾਲੀ ਹੋਣੀ ਚਾਹੀਦੀ ਹੈ ਧੀਆਂ ਪੈਣਾ ਤੇ ਕੌਣ ਪਰਚੇ ਦਿੰਦਾ ਉਹ ਪਰਚੇ ਤੱਕ ਦਿੱਤੇ ਜਾ ਰਹੇ ਨੇ ਤੇ ਫਿਰ ਇਹ ਬੋਕਸ ਕੰਪਲੇਂਟਾਂ ਕਰਕੇ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਦਬਾ ਲੈਣਗੇ ਮੈਂ ਅੱਜ ਇੱਕ ਵੱਖਰੀ ਚਿੱਠੀ ਲਿਖ ਕੇ ਚੀਫ ਇਲੈਕਟੋਰਲ ਪੰਜਾਬ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਐਸੇ ਜਿਹੜੇ ਝੂਠੀਆਂ ਕੰਪਲੇਂਟਾਂ ਕਰਨ ਵਾਲੇ ਲੋਕ ਨੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਪੰਜਾਬ ਪੁਲਿਸ ਦਾ ਪ੍ਰੋਟੈਕਟੈਂਟ ਹਾਂ ਲੋਕ ਚਿਪਕੇ ਨਹੀਂ ਮੈਂ ਤਰਨ ਤਰਨ ਜਾਣਾ ਜਿੱਤਨ ਜਾਊਂਗਾ ਦੱਸ ਕੇ ਜਾਊਂਗਾ ਔਰ ਆਪਣੇ ਪਾਰਟੀ ਦੇ ਕੈਂਡੀਡੇਟ ਲਈ ਮੈਂ ਪ੍ਰਚਾਰ ਕਰਨਾ ਤੇ ਉਸ ਪ੍ਰਚਾਰ ਦੀਏ ਸਾਨੂੰ ਕੋਈ ਨਹੀਂ ਰੋਕ ਸਕਦਾ ਸੋ ਇਹ ਜਿਹੜੀਆਂ ਕੰਪਲੇਂਟਾਂ ਇਹ ਲੋਕ ਕਰ ਰਹੇ ਨੇ ਇਹ ਆਪਣੀ ਹਾਰ ਨੂੰ ਕਬੂਲ ਕੇ ਇਹ ਦਰਸਾਰੇ ਨੇ ਕਿ ਕਿੰਨੀ ਫਰਸਟ੍ਰੇਸ਼ਨ ਇਹ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜਤ ਨੂੰ ਲੈ ਕੇ ਹੈ ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਰੰਦਾਵਾ ਜੀ ਜਿਹੜੇ ਧਰਮੀ ਫੌਜੀਆ ਦਾ ਪਰਿਵਾਰ ਹੈ ਉਹਨਾਂ ਨੂੰ ਜੋ ਪਿਆਰ ਮਿਲ ਰਿਹਾ ਇਹ ਉਹਦੀ ਖਬਰਾਂਟ ਹੈ ਤੇ ਜੋ ਸਰਦਾਰ ਸੁਪੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਦੇ ਲੋਕ ਭਰੋਸਾ ਜਤਾ ਰਹੇ ਨੇ ਕਿਉਂਕਿ ਪੰਜਾਬ ਹੁਣ ਕੋਈ ਐਕਸਪੈਰੀਮੈਂਟ ਨਹੀਂ ਚਾਹੁੰਦਾ ਪੰਜਾਬ ਹੁਣ ਉਹ ਲੀਡਰਸ਼ਿਪ ਚਾਹੁੰਦਾ ਹੈ ਜਿਹੜੀ ਕਿ ਪੰਜਾਬ ਦੀ ਤਰੱਕੀ ਕਰੇ ਖੁਸ਼ਹਾਲੀ ਕਰੇ ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਬਹਾਲੀ ਹੋਵੇ ਉਰੇ ਇੰਡਸਟਰੀ ਆਵੇ ਨੌਜਵਾਨਾਂ ਨੂੰ ਨੌکریاں ਮਿਲਣ ਖੇਡਾਂ ਦੇ ਜਿਹੜੇ ਉਰੇ ਕੱਪ ਹੋਣ ਤੇ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ ਉਹ ਹੈ ਸਟ੍ਰੋਮੀ ਅਕਾਲੀ ਦਲ ਸੋ ਕੋਈ ਵੀ ਐਸੀਆਂ ਜਿਹੜੀਆਂ ਛੁੱਕੀਆਂ ਕੰਪਲੇਂਟਾਂ ਨੇ ਉਹਨਾਂ ਤਰੱਕਰਣ ਜਾਣ ਤੋਂ ਰੋਕ ਸਕਦੀਆਂ ਨੇ ਨਾ ਲੋਕਾਂ ਦੀ ਆਵਾਜ਼ ਚੱਕਣ ਤੋਂ ਰੋਕ ਸਕਦੀਆਂ ਨੇ ਨਾ ਪਾਰਟੀ ਦੇ ਕੈਂਡੀਡੇਟ ਦਾ ਪ੍ਰਚਾਰ ਕਰਨ ਤੋਂ ਰੋਕ ਸਕਦੀ ਕੋ ਕੱਲ ਕਿ ਜਿਹੜੀ ਕੰਪਲੇਂਟ ਹੈ ਮੇਰੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਵਿਰੋਧੀਆਂ ਵੱਲੋਂ ਦਿੱਤੀ ਗਈ ਹੈ ਖਾਸ ਕਰਕੇ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਦੇ ਇਸ਼ਾਰੇ ਤੇ ਕੰਪਲੇਂਟ ਹੋਈ ਹੈ ਤੇ ਇਸ ਕੰਪਲੇਂਟ ਦੇ ਵਿੱਚ ਸ਼ਿਕਾਇਤ ਕਰਤਾ ਦੀ ਮੁੱਖ ਮੰਗ ਇਹ ਹੈ ਕਿ ਅਰਸ਼ਦੀਪ ਸਿੰਘ ਕਲੇਰ ਨੂੰ ਤਰਨਤਾਰਨ ਦੀ 22 ਇਲੈਕਸ਼ਨ ਦੇ ਵਿੱਚ ਬੈਨ ਕੀਤਾ ਜਾਵੇ ਮਤਲਬ 11 ਨਵੰਬਰ ਤੱਕ ਮੇਰੀ ਜਿਹੜੀ ਐਂਟਰੀ ਹੈ ਉਹ ਤਰਨਤਾਰਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਔਰ ਅੱਗੇ ਸ਼ਿਕਾਇਤ ਕਰਤਾ ਹੈ ਕਿ ਜੋ ਝੂਠ ਲਿਖ ਰਹੇ ਨੇ ਉਹ ਕਹਿੰਦੇ ਸੀ ਜਗ੍ਹਾ-ਜਗ੍ਹਾ ਤੇ ਜਾ ਕੇ ਮੈਂ ਜਨਸਭਾਵਾਂ ਕਰ ਰਿਹਾ ਹਾਂ ਤੇ ਲੋਕਾਂ ਨੂੰ ਭੜਕਾ ਰਿਹਾ ਜਿਹਦੇ ਨਾਲ ਤਰਨ-ਤਰਨ ਦੀ ਅਮਨ-ਸ਼ਾਂਤੀ ਭੰਗ ਹੋ ਰਹੀ ਹੈ ਪਰ ਸਵਾਲ ਤਾਂ ਇਹ ਉੱਠਦਾ ਕਿ ਮੈਂ ਤਾਂ ਹਲੇ ਤਰਨ-ਤਰਨ ਚੋਣ ਪ੍ਰਚਾਰ ਲਈ ਗਿਆ ਹੀ 1 ਨਵੰਬਰ ਤੋਂ ਜਿਹੜਾ ਮੇਰਾ ਸ਼ਡਿਊਲ ਹੈ ਕਿਉਂਕਿ ਪਾਰਟੀ ਦੀ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਹੈ ਉਹਦੇ ਵਿੱਚ ਮੇਰਾ ਨਾਂ ਹੈ ਤੇ 1 ਨਵੰਬਰ ਨੂੰ ਮੈਂ ਉੱਥੇ ਜਾ ਕੇ ਪ੍ਰਚਾਰ ਚਲੂ ਕਰਨਾ ਤੇ ਸਰਕਾਰ ਦੇ ਵਿੱਚ ਇਹ ਜਿਹੜੀ ਘਬਰਾਹਟ ਹੈ ਇਹ ਘਬਰਾਹਟ ਸਰਕਾਰ ਦੀ ਹਾਰ ਨੂੰ ਦਿਖਾਉਂਦੀ ਹੈ ਸਰਕਾਰ ਬੁਰੋਤਿਤ ਰਾਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ ਕਿਉਂਕਿ ਸਰਕਾਰ ਉਥੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਕਰ ਰਹੀ ਹੈ ਅਫਸਰ ਉਥੇ ਧਜੀਆਂ ਉਦਾਰੇ ਨੇ ਜਿਹਦੀ ਲਗਾਤਾਰ ਅਸੀਂ ਮੁੱਖ ਚੋਣ ਅਫਸਰ ਨੇ ਖੜੇ ਸਿਬੰਜੀਤ ਸਾਹਿਬ ਉਹਨਾਂ ਨੂੰ ਵੀ ਸ਼ਿਕਾਇਤ ਕਰ ਰਹੇ ਆ ਕਿ ਕਿਸ ਤਰੀਕੇ ਉਥੇ ਆਪਣੇ ਚਿਹਤੇ ਅਫਸਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਤੇ ਪਰਚੇ ਦਿੱਤੇ ਜਾ ਰਹੇ ਹਨ ਔਰ ਇਸ ਹੱਦ ਤੱਕ ਸਰਕਾਰ ਵਿੱਚ ਡਿੱਗੀ ਹੈ ਕਿ ਜਿਹੜੀ ਕੈਂਡੀਡੇਟ ਦੀ ਬੇਟੀ ਹੈ ਕੰਚਨਪ੍ਰੀਤ ਕੌਰ ਜੀ ਤੁਸੀਂ ਦੇਖੋ ਵੀ ਲੜਾਈ ਮਰਦਾ ਵਾਲੀ ਹੋਣੀ ਚਾਹੀਦੀ ਹੈ ਧੀਆਂ ਪੈਣਾ ਤੇ ਕੌਣ ਪਰਚੇ ਦਿੰਦਾ ਉਹ ਪਰਚੇ ਤੱਕ ਦਿੱਤੇ ਜਾ ਰਹੇ ਨੇ ਤੇ ਫਿਰ ਇਹ ਬੋਕਸ ਕੰਪਲੇਂਟਾਂ ਕਰਕੇ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਦਬਾ ਲੈਣਗੇ ਮੈਂ ਅੱਜ ਇੱਕ ਵੱਖਰੀ ਚਿੱਠੀ ਲਿਖ ਕੇ ਚੀਫ ਇਲੈਕਟੋਰਲ ਪੰਜਾਬ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਐਸੇ ਜਿਹੜੇ ਝੂਠੀਆਂ ਕੰਪਲੇਂਟਾਂ ਕਰਨ ਵਾਲੇ ਲੋਕ ਨੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਪੰਜਾਬ ਪੁਲਿਸ ਦਾ ਪ੍ਰੋਟੈਕਟੈਂਟ ਹਾਂ ਲੁਕ ਚਪਕੇ ਨਹੀਂ ਮੈਂ ਤਰਨਤਾਰਨ ਜਾਣਾ ਜਿੱਦਾਂ ਜਾਊਗਾ ਦੱਸ ਕੇ ਜਾਊਂਗਾ ਔਰ ਆਪਣੇ ਪਾਰਟੀ ਦੇ ਕੈਂਡੀਡੇਟ ਲਈ ਮੈਂ ਪ੍ਰਚਾਰ ਕਰਨਾ ਤੇ ਉਸ ਪ੍ਰਚਾਰ ਲਈ ਸਾਨੂੰ ਕੋਈ ਨਹੀਂ ਰੋਕ ਸਕਦਾ ਸੋ ਇਹ ਜਿਹੜੀਆਂ ਕੰਪਲੇਂਟਾਂ ਇਹ ਲੋਕ ਕਰ ਰਹੇ ਨੇ ਇਹ ਆਪਣੀ ਹਾਰ ਨੂੰ ਕਬੂਲ ਕੇ ਇਹ ਦਰਸਾ ਰਹੇ ਨੇ ਕਿ ਕਿੰਨੀ ਫਰਸਟ੍ਰੇਸ਼ਨ ਇਹ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜਤ ਨੂੰ ਲੈ ਕੇ ਹੈ ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਰੰਦਾਵਾ ਜੀ ਜਿਹੜੇ ਧਰਮੀ ਫੌਜੀਆ ਦਾ ਪਰਿਵਾਰ ਹੈ ਉਹਨਾਂ ਨੂੰ ਜੋ ਪਿਆਰ ਮਿਲ ਰਿਹਾ ਇਹ ਉਹਦੀ ਘਬਰਾਹਟ ਹੈ ਤੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਦੇ ਲੋਕ ਭਰੋਸਾ ਜਤਾ ਰਹੇ ਨੇ ਕਿਉਂਕਿ ਪੰਜਾਬ ਹੁਣ ਕੋਈ ਐਕਸਪੈਰੀਮੈਂਟ ਨਹੀਂ ਚਾਹੁੰਦਾ ਪੰਜਾਬ ਹੁਣ ਉਹ ਲੀਡਰਸ਼ਿਪ ਚਾਹੁੰਦਾ ਜਿਹੜੀ ਕਿ ਪੰਜਾਬ ਦੀ ਤਰੱਕੀ ਕਰੇ ਖੁਸ਼ਹਾਲੀ ਕਰੇ ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਬਹਾਲੀ ਹੋਵੇ ਔਰ ਇੰਡਸਟਰੀ ਆਵੇ ਨੌਜਵਾਨਾਂ ਨੂੰ ਨੌکریاں ਮਿਲਣ ਖੇਡਾਂ ਦੇ ਜਿਹੜੇ ਉਰੇ ਕੱਪ ਹੋਣ ਤੇ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ ਉਹ ਹੈ ਸੋਨੀਆਂ ਅਕਾਲੀ ਦਲ ਸੋ ਕੋਈ ਵੀ ਐਸੀਆਂ ਜਿਹੜੀਆਂ ਝੂਠੀਆਂ ਕੰਪਲੇਂਟਾਂ ਨੇ ਉਹਨਾਂ ਤਰਨ ਤਰਨ ਜਾਣ ਤੋਂ ਰੋਕ ਸਕਦੀਆਂ ਨੇ ਨਾ ਲੋਕਾਂ ਦੀ ਆਵਾਜ਼ ਚੱਕਣ ਤੋਂ ਰੋਕ ਸਕਦੀਆਂ ਨੇ ਨਾ ਪਾਰਟੀ ਦੇ ਕੈਂਡੀਡੇਟ ਦਾ ਪ੍ਰਚਾਰ ਕਰਨ ਤੋਂ